ਮੁੱਖ ਮੰਤਰੀ ਪੰਜਾਬ ਇੱਕੋ ਹੀ ਚੀਜ਼ ਚਾਹੁੰਦਾ ਵੀ ਜੇ ਤੁਸੀਂ ਕੋਈ ਗੁਣ ਗਾਉਣਾ ਤਾਂ ਉਹ ਸਿਰਫ ਤੇ ਸਿਰਫ ਮੇਰਾ ਗਾਉਣਾ, ਤੇ ਜੇ ਜਾ ਕੇ ਕੋਈ ਸਵਾਲ ਪੁੱਛਣਾ ਤੇ ਜਾਂ ਕੋਈ ਵਿਰੋਧ ਦੀ ਗੱਲ ਕਰਨੀ ਉਹ ਕਰੋ ਤੁਸੀਂ ਦੂਜੀਆਂ ਪਾਰਟੀਆਂ ਨਾਲ, ਅਕਾਲੀਆਂ ਨਾਲ ਜਾਂ ਕਾਂਗਰਸੀਆਂ ਨਾਲ। ਪਰ ਇਹਨਾਂ ਤਿੰਨ ਪੱਤਰਕਾਰਾਂ ਦਾ ਕਿੱਡਾ ਵੱਡਾ ਦੋਸ਼ ਹੈ ਵੀ ਉਹਨਾਂ ਨੇ ਆਪਦੇ ਪੰਜਾਬ ਦੀ, ਪੰਜਾਬੀਅਤ ਦੀ ਗੱਲ ਕੀਤੀ ਹੈ। ਮੁੱਖ ਮੰਤਰੀ ਪੰਜਾਬ ਨੂੰ ਮੈਂ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦਾ, ਉਹ ਆਵਾਜ਼ਾਂ ਚੰਗੀਆਂ ਨਹੀਂ ਲੱਗਦੀਆਂ ਜਿਹੜੀਆਂ ਉਹਨੂੰ ਸਵਾਲ ਕਰਨ। ਜਿਹੜੇ ਬੰਦੇ ਪੰਜਾਬ ਹਿਤੈਸ਼ੀ ਪੰਜਾਬ ਦੀ ਗੱਲ ਕਰਨਗੇ ਉਹਨਾਂ ਤੇ ਪਰਚਾ ਹੋਊਗਾ। ਜਿਹੜੀ ਲੋਕ ਪੱਖੀ ਆਵਾਜ਼ ਹੁੰਦੀ ਹੈ ਉਹਨੂੰ ਨਹੀਂ ਦਬਾਇਆ ਜਾ ਸਕਦਾ ਹੁੰਦਾ। ਇਹ ਲੋਕ ਪੱਖੀ ਆਵਾਜ਼ਾਂ ਨਹੀਂ ਦਬਦੀਆਂ ਹੁੰਦੀਆਂ, ਨਾ ਕਿਤੇ ਦਬੀਆਂ। ਸਾਡੇ ਕਿਸਾਨਾਂ ਦੀਆਂ ਟਰਾਲੀ ਚੋਰੀਆਂ ਕੀਤੀਆਂ ਉਹਨਾਂ ਨੇ, ਮਾਂ ਦੇ ਪੁੱਤਾਂ ਨੇ ਚਾਹ ਪੱਤੀ ਵਾਲੇ ਪੈਕਟ ਵੀ ਨਹੀਂ ਛੱਡੇ। ਇਹੋ ਜਿਹੀ ਸਰਕਾਰ ਆਈ ਹੈ, ਪਹਿਲੀ ਸਰਕਾਰ ਹੈ। ਜੇ ਮਾਨਕ ਗੋਇਲ ਵਰਗੇ ਬੁੱਧੀਜੀਵ ਨੇ ਕਿਸੇ ਨੇ ਇਹ ਸਵਾਲ ਖੜਾ ਕਰਤਾ ਵੀ ਯਾਰ ਸਾਡਾ ਮੁੱਖ ਮੰਤਰੀ ਦਾ ਗਿਆ ਵਾ ਵਿਦੇਸ਼ ਤੇ ਇਹ ਜਹਾਜ਼ ਕੌਣ ਉਡਾ ਰਿਹਾ ਤੇ ਕਿਵੇਂ ਉੱਡ ਰਿਹਾ, ਇਸ ਇਹਦਾ ਸਾਨੂੰ ਤੁਸੀਂ ਮਾੜਾ ਜਿਹਾ ਕੋਈ ਦੇ ਦਿਓ ਸਬੂਤ। ਤੇ ਜੇ ਉਹਨਾਂ ਪੱਤਰਕਾਰਾਂ ਨੇ ਉਸੇ ਚੀਜ਼ ਨੂੰ ਚੱਕ ਕੇ ਗਾਂਹ ਆਪਦੇ ਚੈਨਲਾਂ ਦੇ ਉੱਤੇ ਚਲਾਤਾ, ਜਿਹੜੇ ਵਰਗਿਆਂ ਨੇ ਗਾਂਹ ਸ਼ੇਅਰ ਕਰਤਾ, ਤੇ ਉਹਨਾਂ ਦੇ ਉੱਤੇ ਦਸਾਂ ਬੰਦਿਆਂ ਦੇ ਉੱਤੇ ਪਰਚਾ ਹੋ ਗਿਆ। ਇਹ ਲੋਕ ਪੱਖੀ ਆਵਾਜ਼ਾਂ ਨਹੀਂ ਦਬਦੀਆਂ ਹੁੰਦੀਆਂ, ਨਾ ਕਿਤੇ ਦਬੀਆਂ। ਇਹ ਚੀਜ਼ਾਂ ਨਾ ਮੁੱਖ ਮੰਤਰੀ ਪੰਜਾਬ ਇਹ ਨਹੀਂ ਗੱਲਾਂ ਸ਼ੋਭਾ ਦਿੰਦੀਆਂ। ਇਹ ਉਹੀ ਹੈਗੇ ਪੱਤਰਕਾਰ ਜਿਨ੍ਹਾਂ ਨੇ ਤੈਨੂੰ ਹਾਈਲਾਈਟ ਕੀਤਾ। ਇਹਨਾਂ ਨੂੰ ਇੱਕ ਪਤਾ ਨਹੀਂ ਕਿਹਨੇ ਵਹਿਮ ਪਾਤਾ ਵੀ ਤੁਸੀਂ ਦਬਾ ਲਓ, ਦਬਾ ਦਬਿਆ ਤਾਂ ਕੁਝ ਵੀ ਨਹੀਂ ਅੱਜ ਤੱਕ।
ਪੰਜਾਬ ਦੇ ਵਿੱਚ ਪੱਤਰਕਾਰਾਂ ਤੇ ਹੋਏ ਪਰਚੇ ਦਾ ਵਿਰੋਧ ਹਰ ਇੱਕ ਜਥੇਬੰਦੀ, ਹਰ ਇੱਕ ਧਿਰ ਕਰ ਰਹੀ ਹੈ, ਕਿਉਂਕਿ ਇਹ ਪੱਤਰਕਾਰਾਂ ਤੇ ਪਰਚਾ ਨਹੀਂ, ਉਹਨਾਂ ਆਵਾਜ਼ਾਂ ਤੇ ਡਾਕਾ ਜਿਹੜੀਆਂ ਆਵਾਜ਼ਾਂ ਲੋਕਾਂ ਦੇ ਹੱਕਾਂ ਲਈ ਖੜਦੀਆਂ, ਉਹ ਆਵਾਜ਼ਾਂ ਜਿਹੜੀਆਂ ਲੋਕਾਂ ਦੇ ਨਾਲ ਖੜਦੀਆਂ, ਜ਼ਬਰ ਦੇ ਵਿਰੁੱਧ ਖੜਦੀਆਂ। ਇਹਨਾਂ ਵਿਸ਼ਿਆਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਕਾਂਗਰਸੀ ਆਗੂ ਕਾਲਾ ਸ਼ਰਮਾ ਜੀ ਮੌਜੂਦ ਹੋਣਗੇ। ਸਭ ਤੋਂ ਪਹਿਲਾਂ ਕਾਲਾ ਜੀ, ਕਿਵੇਂ ਦੇਖਦੇ ਹੋ ਪੱਤਰਕਾਰਾਂ ਤੇ ਪਰਚਾ ਦਰਜ ਹੁੰਦਾ, ਨਾਲ ਹੋਰ ਵੀ ਕਈ ਵਿਅਕਤੀਆਂ ਤੇ ਪਰਚਾ ਦਰਜ ਹੁੰਦਾ ਹੈ, ਉਹ ਵੀ ਨਵੇਂ ਸਾਲ ਵਾਲੇ ਦਿਨ ਪਤਾ ਲੱਗਦਾ ਹੈ, ਇਹਨੂੰ ਕਿਵੇਂ ਦੇਖਦੇ ਹੋ ਸਾਰੀ ਗੱਲ?
ਨਹੀਂ, ਜਿਹੜੇ ਪੱਤਰਕਾਰ ਭਰਾ ਨਾ, ਇਹਨਾਂ ਨਾਲ ਨਵੇਂ ਸਾਲ ਦਾ ਅਸੀਂ ਤੋਹਫਾ ਤਾਂ ਨਹੀਂ ਕਵਾਂਗੇ। ਨਵੇਂ ਸਾਲ ਦੇ ਉੱਤੇ ਪੱਤਰਕਾਰ ਭਰਾਵਾਂ ਤੇ ਤਿੰਨ ਪੱਤਰਕਾਰ ਭਰਾ ਸਾਡੇ ਤੇ ਸੱਤ ਸਾਡੇ ਆਮ ਪੰਜਾਬੀ ਹੈ ਜਿਨ੍ਹਾਂ ਨੇ ਉਸ ਵੀਡੀਓ ਨੂੰ ਗਾਂਹ ਸ਼ੇਅਰ ਕੀਤਾ, ਉਹਨਾਂ ਨੂੰ ਵੀ ਉਹਨਾਂ ਨੇ ਉਹਨਾਂ ਦੀ ਲਪੇਟ ਦੇ ਵਿੱਚ ਲੈ ਲਿਆ। ਮੁੱਖ ਮੰਤਰੀ ਪੰਜਾਬ ਇੱਕੋ ਹੀ ਚੀਜ਼ ਚਾਹੁੰਦਾ ਵੀ ਜੇ ਤੁਸੀਂ ਕੋਈ ਗੁਣ ਗਾਉਣਾ ਤਾਂ ਉਹ ਸਿਰਫ ਤੇ ਸਿਰਫ ਮੇਰਾ ਗਾਉਣਾ, ਗੁਣ ਗਾਓ ਮੇਰੇ, ਤੇ ਜੇ ਜਾ ਕੇ ਕੋਈ ਸਵਾਲ ਪੁੱਛਣਾ ਤੇ ਜਾਂ ਕੋਈ ਵਿਰੋਧ ਦੀ ਗੱਲ ਕਰਨੀ ਹੈ, ਉਹ ਕਰੋ ਤੁਸੀਂ ਦੂਜੀਆਂ ਪਾਰਟੀਆਂ ਨਾਲ, ਅਕਾਲੀਆਂ ਨਾਲ ਜਾਂ ਕਾਂਗਰਸੀਆਂ ਨਾਲ, ਪਰ ਮੇਰੇ ਕੋਲੇ ਆ ਕੇ ਸਿਰਫ ਮੇਰੇ ਸ਼ੋਲੇ ਗਾਓ। ਜਿਹੜਾ ਬੰਦਾ ਮੇਰੇ ਸ਼ੋਲੇ ਗਾਊਗਾ, ਮੇਰੀ ਤਾਰੀਫ ਕਰੂਗਾ ਤੇ ਮੇਰੀ ਇੱਥੇ ਆ ਕੇ ਵਾਹ ਵਾਹ ਕਰੂਗਾ, ਮੈਂ ਉਸ ਬੰਦੇ ਨੂੰ ਚੰਗਾ ਸਮਝੂਗਾ। ਤੇ ਜਿਹੜਾ ਬੰਦਾ ਮੇਰੇ ਤੇ ਕੋਈ ਸਵਾਲ ਕਰੂਗਾ ਤੇ ਮੈਂ ਉਹਨੂੰ ਐਂ ਟੰਗੂਗਾ ਜਿਵੇਂ ਆਹ ਤਿੰਨ ਪੱਤਰਕਾਰ ਟੰਗੇ ਗਏ ਐ ਤੇ ਇੱਕ ਸੱਤ ਕ ਬੰਦੇ ਆਪਣੇ ਵਰਗੇ ਕੋਈ ਆਮ ਟੰਗੇ ਗਏ ਐ ਵੀਡੀਓ ਸ਼ੇਅਰ ਕਰਨ ਵਾਲੇ।
ਵੀਡੀਓ ਵੀਡੀਓ ਸ਼ੇਅਰ ਕਰ
ਪਰ ਮੁੱਖ ਮੰਤਰੀ ਪੰਜਾਬ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ, ਇਹ ਉਹੀ ਪੱਤਰਕਾਰ ਹੈ ਜਦੋਂ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਿਰਫ ਤਿੰਨ ਮਹੀਨਿਆਂ ਵਾਸਤੇ ਮੁੱਖ ਮੰਤਰੀ ਬਣੇ ਸੀ, ਉਹਨਾਂ ਕੋਲੇ ਯਾਨੀ ਕਿ ਟਾਈਮ ਸੀਗਾ ਥੋੜਾ ਤੇ ਪੰਜਾਬ ਦੇ ਵਿੱਚ ਉਹਨਾਂ ਨੇ ਜਾਣਾ ਸੀ, ਉਹਨਾਂ ਨੇ ਵੀ ਇਸ ਹੈਲੀਕਾਪਟਰ ਜਹਾਜ਼ ਦੀ ਵਰਤੋਂ ਕੀਤੀ ਸੀ। ਉਦੋਂ ਇਹੀ ਮੁੱਖ ਮੰਤਰੀ ਹੇਠਾਂ ਖੜ ਖੜ ਕੇ ਤਾਂ ਨੂੰ ਸਮਾਨ ਮੰਨੀ ਨੂੰ ਮੂੰਹ ਕਰਕੇ ਕਹਿੰਦਾ ਹੁੰਦਾ ਸੀ ਵੀ ਆਹ ਲੰਘ ਗਿਆ ਜੀ ਮੁੱਖ ਮੰਤਰੀ, ਇਹਨੂੰ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਕਿੱਥੇ ਦਿਸਦੀ ਹੈ, ਇਹਨੂੰ ਗਰੀਬ ਕਿੱਥੇ ਦਿਸਦਾ। ਤੇ ਉਦੋਂ ਇਹ ਇਹ ਬੰਦਾ ਚੁਟਕਲੇ ਸੁਣਾਉਂਦਾ ਹੁੰਦਾ ਸੀ। ਅੱਜ ਮੁੱਖ ਮੰਤਰੀ ਪੰਜਾਬ ਨੂੰ ਮੈਂ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦਾ ਵੀ ਉਹ ਆਵਾਜ਼ਾਂ ਚੰਗੀਆਂ ਨਹੀਂ ਲੱਗਦੀਆਂ ਜਿਹੜੀਆਂ ਉਹਨੂੰ ਸਵਾਲ ਕਰਨ। ਪਹਿਲਾਂ ਇਹੀ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਵੀ ਜਿਹੜਾ ਬੰਦਾ ਲੀਡਰ ਆਵੇ ਕੋਈ ਸਿਆਸੀ ਪਾਰਟੀ ਦਾ, ਕਿਸੇ ਵੀ ਪਾਰਟੀ ਦਾ, ਉਹਨੂੰ ਸਵਾਲ ਕਰਿਆ ਕਰੋ, ਉਹਨਾਂ ਨੂੰ ਸੱਥਾਂ ਦੇ ਵਿੱਚ ਖੜ ਕੇ ਉਹਨਾਂ ਨੂੰ ਪੁੱਛਿਆ ਕਰੋ ਵੀ ਹੁਣ ਤੱਕ ਤੂੰ ਕੀ ਕੀਤਾ। ਪਰ ਇਹਨਾਂ ਤਿੰਨ ਪੱਤਰਕਾਰਾਂ ਦਾ ਕਿੱਡਾ ਵੱਡਾ ਦੋਸ਼ ਹੈ ਵੀ ਉਹਨਾਂ ਨੇ ਆਪਦੇ ਪੰਜਾਬ ਦੀ, ਪੰਜਾਬੀਅਤ ਦੀ ਗੱਲ ਕੀਤੀ ਹੈ। ਤੇ ਕਿਉਂਕਿ ਮੈਂ ਤਾਂ ਇੱਕੋ ਹੀ ਗੱਲ ਜਾਣਦਾ ਵੀ ਯਾਰ ਜਿਹੜੇ ਬੰਦੇ ਪੰਜਾਬ ਹਿਤੈਸ਼ੀ ਪੰਜਾਬ ਦੀ ਗੱਲ ਕਰਨਗੇ ਉਹਨਾਂ ਤੇ ਪਰਚਾ ਹੋਊਗਾ। ਇਸ ਚੀਜ਼ ਨੂੰ ਕੋਈ ਵੀ ਸਰਕਾਰ ਬਰਦਾਸ਼ਤ ਨਹੀਂ ਕਰਦੀ। ਪਹਿਲਾਂ ਵਾਲਿਆਂ ਨੇ ਵੀ ਕੀਤਾ ਸੀ, ਪਰ ਪਹਿਲਾਂ ਵਾਲਿਆਂ ਨੇ ਇੰਨਾ ਅਤਿਆਚਾਰ ਨਹੀਂ ਸੀ ਕੀਤਾ। ਯਾਨੀ ਕਿ ਜਿਵੇਂ ਇੱਥੇ ਤਾਂ ਮੈਂ ਕਹਿੰਦਾ ਵੀ ਜਿਵੇਂ ਸਦਨੇ ਕਸਾਈ ਵਾਲਾ ਹਾਲ ਹੋ ਗਿਆ ਵੀ ਸਦਨੇ ਕਸਾਈ ਨੇ ਤਾਂ ਜਮਾ ਨਵੀਂ ਪਿਰਤ ਪਾਈ ਸੀ। ਇਸ ਕਰਕੇ ਪੱਤਰਕਾਰਾਂ ਤੇ ਹੋਏ ਪਰਚੇ ਦੀ ਅਸੀਂ ਪੁਰਜੋਰ ਨਿੰਦਾ ਕਰਦੇ ਹਾਂ। ਕਾਰਨ ਕੀ ਹੈ ਵੀ ਜਿਹੜੇ ਬੰਦੇ ਅੱਜ ਪੰਜਾਬ ਦੀ ਗੱਲ ਕਰਨਗੇ, ਪੰਜਾਬ ਦੀ ਗੱਲ ਕਰਨ ਵਾਲੇ ਉਹ ਲੋਕ, ਕਿਉਂਕਿ ਪੰਜਾਬ ਦੀ ਗੱਲ ਉਹ ਕਿਉਂ ਕਰ ਰਹੇ ਹੈ? ਜਿਹੜਾ ਪੰਜਾਬ ਹੈ ਉਹਦੀ ਜਿਹੜਾ ਇਹ ਜਹਾਜ਼ ਉੱਡ ਰਿਹਾ ਹੈ ਮੁੱਖ ਮੰਤਰੀ ਦਾ, ਮੁੱਖ ਮੰਤਰੀ ਅੱਜ ਇਹ ਹੈ ਭਗਵੰਤ ਮਾਨ ਹੈ, ਕੱਲ੍ਹ ਨੂੰ ਕੋਈ ਹੋਰ ਵੀ ਹੋ ਸਕਦਾ। ਤੇ ਜਿਹੜਾ ਲੰਘਿਆ ਕੱਲ੍ਹ ਹੈ ਉਹਦੇ 'ਚ ਕੱਲ੍ਹ ਕੋਈ ਹੋਰ ਸੀ। ਜਦੋਂ ਜਹਾਜ਼ ਉੱਡਦਾ ਉਦੋਂ ਸਾਡੇ ਖੂਨ ਪਸੀਨੇ ਦੀ ਕਮਾਈ ਜਿਹੜੀ ਅਸੀਂ ਪੂਰੇ ਹਾਰਡ ਵਰਕ ਨਾਲ ਕਰਦੇ ਹਾਂ, ਜੇਠ ਹਾੜ ਦੀਆਂ ਧੁੱਪਾਂ ਤੇ ਪੋਹ ਮਾਘ ਦੀਆਂ ਜਿਹੜੀਆਂ ਰਾਤਾਂ ਹੈ, ਉਹਦੇ ਵਿੱਚ ਸਾਡਾ ਕਿਸਾਨ, ਸਾਡਾ ਮਜ਼ਦੂਰ, ਜੇ ਹੁਣ ਤੂੰ ਜੇਠ ਹਾੜ ਦੇ ਵਿੱਚ ਝੋਨਾ ਲੱਗਦਾ ਤੇ ਉਹ ਤੁਸੀਂ ਦੇਖਿਆ ਸੰਤਾਲੀ ਤੋਂ ਪੰਜਾਹ ਡਿਗਰੀ ਤਾਪਮਾਨ ਹੁੰਦਾ ਤੇ ਸਾਡਾ ਮਜ਼ਦੂਰ ਉਹਦੇ ਵਿੱਚ ਜਾ ਕੇ ਮਿਹਨਤ ਕਰਦਾ ਤੇ ਉਹਨੂੰ ਜਿਹੜੀ ਮਿਹਨਤ ਦੀ ਮਿਲਦਾ ਫਲ ਉਹਨੂੰ ਆਪਣੇ ਪੈਸੇ ਦੇ ਰੂਪ ਦੇ ਵਿੱਚ, ਜੋ ਡੱਬੀ ਵੀ ਖਰੀਦਣ ਜਾਂਦਾ ਨਾ ਸਿੱਖਾਂ ਵਾਲੀ, ਉਹਦੇ ਤੇ ਵੀ ਟੈਕਸ ਦਿੰਦਾ।
ਉਹ ਟੈਕਸ ਦੇ ਰੂਪ ਦੇ ਵਿੱਚ ਆਉਂਦਾ ਜਿਹੜਾ ਪੈਸਾ ਸੂਬਾ ਸਰਕਾਰਾਂ ਨੂੰ ਜਾਂ ਸੈਂਟਰ ਸਰਕਾਰਾਂ ਨੂੰ, ਉਹ ਜਿਹੜਾ ਖੂਨ ਪਸੀਨਾ ਹੈ ਸਾਡਾ, ਉਹ ਜਹਾਜ਼ ਦੇ ਵਿੱਚ ਪੈਂਦਾ ਤੇਲ ਦੇ ਰੂਪ ਦੇ ਵਿੱਚ। ਜਦੋਂ ਤੇਲ ਦੇ ਰੂਪ ਦੇ ਵਿੱਚ ਪੈਂਦਾ ਤੇ ਸਾਨੂੰ ਉਹ ਦੁੱਖ ਤਾਂ ਆਉਂਦਾ ਨਾ ਵੀ ਸਾਡਾ ਪੰਜਾਬ ਦਾ ਮੁੱਖ ਮੰਤਰੀ ਇਹ ਹਾਕਮ ਇਹਦਾ ਫਿਰਦਾ ਵਿਦੇਸ਼ ਦੇ ਵਿੱਚ। ਚਲੋ ਵਿਦੇਸ਼ ਜਾਣਾ ਇਹਨਾਂ ਦਾ ਕੰਮ ਹੈ, ਉਹਦੇ ਤੇ ਅਸੀਂ ਇੰਤੂ ਪਰੰਤੂ ਨਹੀਂ ਕਰਾਂਗੇ, ਪਰ ਵਿਦੇਸ਼ ਗਏ ਮੁੱਖ ਮੰਤਰੀ ਤੋਂ ਜਹਾਜ਼ ਉੱਡੇ ਤੇ ਜੇ ਮਾਨਕ ਗੋਇਲ ਵਰਗੇ ਬੁੱਧੀਜੀਵ ਨੇ ਕਿਸੇ ਨੇ ਇਹ ਸਵਾਲ ਖੜਾ ਕਰਤਾ ਵੀ ਯਾਰ ਸਾਡਾ ਮੁੱਖ ਮੰਤਰੀ ਦਾ ਗਿਆ ਵਾ ਵਿਦੇਸ਼ ਤੇ ਇਹ ਜਹਾਜ਼ ਕੌਣ ਉਡਾ ਰਿਹਾ ਤੇ ਕਿਵੇਂ ਉੱਡ ਰਿਹਾ, ਇਸ ਇਹਦਾ ਸਾਨੂੰ ਤੁਸੀਂ ਮਾੜਾ ਜਿਹਾ ਕੋਈ ਦੇ ਦਿਓ ਸਬੂਤ। ਤੇ ਜੇ ਉਹਨਾਂ ਪੱਤਰਕਾਰਾਂ ਨੇ ਉਸੇ ਚੀਜ਼ ਨੂੰ ਚੱਕ ਕੇ ਗਾਂਹ ਆਪਦੇ ਚੈਨਲਾਂ ਦੇ ਉੱਤੇ ਚਲਾਤਾ, ਜਿਵੇਂ ਲੋਕ ਆਵਾਜ਼ ਨੇ ਚਲਾਤਾ, ਮਿੰਟੂ ਗੁਰੂ ਸਰਗੀ ਨੇ ਚਲਾਤਾ, ਜਾਂ ਕੋਈ Safar Television ਵਰਗੇ ਨੇ ਚਲਾਤਾ, ਜਾਂ ਮੰਨ ਕੇ ਚਲੋ ਹੋਰ ਜਿਹੜੇ ਚੰਗੇ ਟੈਲੀਵਿਜ਼ਨ ਹੈ, ਜਿਹੜੇ ਲੋਕ ਪੱਖੀ ਟੈਲੀਵਿਜ਼ਨ ਹੈ, ਉਹਨਾਂ ਨੇ ਚਲਾਤਾ ਤੇ ਉਹ ਮੇਰੇ ਵਰਗਿਆਂ ਨੇ ਗਾਂਹ ਸ਼ੇਅਰ ਕਰਤਾ ਤੇ ਉਹਨਾਂ ਦੇ ਉੱਤੇ ਦਸਾਂ ਬੰਦਿਆਂ ਦੇ ਉੱਤੇ ਪਰਚਾ ਹੋ ਗਿਆ। ਤਿੰਨ ਪੱਤਰਕਾਰ ਹੈ ਤੇ ਸੱਤ ਕੁ ਬੰਦੇ ਮੇਰੇ ਵਰਗੇ ਕੋਈ ਮਾਤੜ ਹੈ। ਕਾਰਨ ਕੀ ਹੈ ਵੀ ਇਹ ਜਿਹੜੀਆਂ ਚੀਜ਼ਾਂ ਨਾ ਮੁੱਖ ਮੰਤਰੀ ਪੰਜਾਬ ਇਹ ਨਹੀਂ ਗੱਲਾਂ ਸ਼ੋਭਾ ਦਿੰਦੀਆਂ। ਇਹ ਉਹੀ ਹੈਗੇ ਪੱਤਰਕਾਰ ਜਿਨ੍ਹਾਂ ਨੇ ਤੈਨੂੰ ਹਾਈਲਾਈਟ ਕੀਤਾ ਤੇ ਤੂੰ ਦੂਜੀਆਂ ਪਾਰਟੀਆਂ ਦੀ ਪੁਰਜੋਰ ਨਿੰਦਾ ਕੀਤੀ ਤੇ ਲੋਕਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਪਹਿਲਾਂ ਵਾਲਿਆਂ ਨੂੰ ਨੀਵੇਂ ਵਿਖਾ ਕੇ ਤੁਸੀਂ ਪੂਰਾ ਨਿੰਦ ਕੇ ਆਏ ਹੋ ਨਾ। ਅੱਜ ਤੁਸੀਂ ਇਹ ਤੁਹਾਡੀ ਨਿੰਦਿਆ ਨਹੀਂ ਕਰ ਰਹੇ, ਇਹ ਜਿਹੜੇ ਚੈਨਲ ਹੈ ਤੁਹਾਨੂੰ ਲੱਗਦਾ ਵੀ ਇਹ ਸਾਡੇ ਦੁਸ਼ਮਣ ਹੈ, ਇਹ ਦੁਸ਼ਮਣ ਨਹੀਂ ਤੁਹਾਡੇ, ਤੁਹਾਡੇ ਇਹ ਸਹੀ ਸੱਜਣ ਹੈ। ਕਹਿੰਦੇ ਵੀ ਜਿਹੜਾ ਬੰਦਾ ਤੁਹਾਨੂੰ ਸਹੀ ਤੁਹਾਡੀਆਂ ਕਮੀਆਂ ਦੱਸੇ ਉਹ ਤੁਹਾਡਾ ਸੱਜਣ ਹੁੰਦਾ, ਤੁਹਾਡਾ ਦੋਸਤ ਹੁੰਦਾ। ਇਹ ਨਹੀਂ ਵੀ ਐਵੇਂ ਕੋਈ ਬੰਦਾ ਵਾਹ ਵਾਹ ਕਰੀ ਜਾਵੇ ਤੇ ਤੁਸੀਂ ਉੱਥੇ ਗਲਤ ਹੋ। ਇਹਨਾਂ ਲੋਕਾਂ ਨੂੰ ਤੂੰ ਆਪਦੇ ਦੋਸਤ ਗਿਣ ਕਿ ਤੁਹਾਨੂੰ ਤੂੰ ਥਾਂ ਥਾਂ ਤੇ ਪੰਜਾਬ ਦੇ ਵਿੱਚ ਨਹੀਂ ਜਾ ਸਕਦਾ। ਇਹ ਪੱਤਰਕਾਰ ਭਾਈਚਾਰਾ ਇਹੋ ਜਿਹੀ ਲਾਈਨ ਹੈ ਜਿਹੜੀ ਤੈਨੂੰ ਦੱਸਦੀ ਹੈ ਵੀ ਇੱਥੇ ਆਹ ਕੰਮ ਹੋਣ ਵਾਲਾ, ਇੱਥੇ ਆਹ ਕੁਛ ਹੋਣ ਵਾਲਾ। ਜਿਵੇਂ Safar Television ਨੇ ਜੈਤੋ ਦੀਆਂ ਬਣ ਰਹੀਆਂ ਸੜਕਾਂ ਵਿਖਾਈਆਂ ਸੀ ਵੀ ਇਹਦੇ ਵਿੱਚ ਜਿਹੜਾ ਮਟੀਰੀਅਲ ਹੈ ਸਿਰਫ ਕੀ ਪੈ ਰਿਹਾ ਉਹਦੇ 'ਚ, ਬੱਜਰੀ ਪੈ ਰਹੀ ਹੈ ਤੇ ਇੱਕ ਬਰੇਤੀ ਪੈ ਰਹੀ ਹੈ, ਰੇਤ ਜਿਹਨੂੰ ਕਹਿੰਦੇ ਹੋ, ਤੇ ਇੱਕ ਪੈ ਰਿਹਾ ਪਾਣੀ, ਤੇ ਉਹ ਜਿਹੜਾ ਮਿਕਸਚਰ ਆ ਉਹਨੂੰ ਤਿਆਰ ਕਰਕੇ ਤੇ ਸੜਕਾਂ ਸੜਕ ਬਣੇ ਤਿਆਰ ਹੋ ਰਹੀ ਹੈ। ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਪਹਿਲੀ ਸੜਕ ਹੈ। ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦਾ ਹੁੰਦਾ ਸੀ ਵੀ ਤੁਸੀਂ ਭਲਾ ਬੰਬ ਮਾਰ ਦਿਓ, ਮੇਰੀਆਂ ਬਣਾਈਆਂ ਸੜਕਾਂ ਨਹੀਂ ਟੁੱਟਣਗੀਆਂ, ਤੇ ਜੈਤੋ ਦੇ ਵਿੱਚ ਵੀ ਉਹੋ ਜਿਹੀਆਂ ਸੜਕਾਂ ਬਣ ਰਹੀਆਂ ਜਿਹੜੀਆਂ ਭਲਾ ਤੁਸੀਂ ਕੁਛ ਕਰੀ ਜਾਇਓ ਇਹ ਟੁੱਟਣਗੀਆਂ ਨਹੀਂ, ਇੱਕ ਯਾਦਗਾਰ ਬਣ ਜਾਣਗੀਆਂ, ਇਹ ਘੱਟ ਤੋਂ ਘੱਟ ਸੌ ਸਾਲ ਚੱਲਣਗੀਆਂ। ਆਉਣ ਵਾਲੇ ਜਿਹੜੇ ਮੰਨ ਕੇ ਚਲੋ ਸਰਕਾਰਾਂ ਹੋਣਗੀਆਂ ਉਹਨਾਂ ਵਾਸਤੇ ਇਹ ਤੋਹਫਾ ਹੈ। ਉਹ ਘਬਰਾਉਣ ਨਾ, ਉਹਨਾਂ ਨੂੰ ਕੋਈ ਸੜਕ ਸੁੜਕ ਬਣਾਉਣ ਦੀ ਲੋੜ ਨਹੀਂ ਜੈਤੋ ਦੀ, ਇਹੋ ਜਿਹੀਆਂ ਸੜਕਾਂ ਪੰਜਾਬ ਸਰਕਾਰ ਬਣਾ ਕੇ ਦੇ ਰਹੀ ਹੈ। ਇੱਕ ਮੈਂ ਤੁਹਾਡੇ ਹੋਰ ਚੈਨਲ ਦੇ ਉੱਤੇ ਹੋਰ ਗੱਲ ਕਰਨੀ ਚਾਹੁੰਦਾ, ਜਿਹੜੀ ਲੋਕ ਪੱਖੀ ਆਵਾਜ਼ ਹੁੰਦੀ ਹੈ ਉਹਨੂੰ ਨਹੀਂ ਦਬਾਇਆ ਜਾ ਸਕਦਾ ਹੁੰਦਾ।
ਹੂੰ
ਮੈਂ ਇਹ ਸਾਰੇ ਸਿਆਸੀ ਪਾਰਟੀਆਂ ਦੇ, ਚਾਹੇ ਕੋਈ ਵੀ ਸਿਆਸੀ ਪਾਰਟੀ ਹੈ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ ਤੇ ਜਾਂ ਬੀਜੇਪੀ ਹੈ, ਤੇ ਚਾਹੇ ਅੱਜ ਵਾਲੇ ਇਹ ਹੈ ਝਾੜੂ ਵਾਲੇ, ਇਹ ਲੋਕ ਪੱਖੀ ਆਵਾਜ਼ਾਂ ਨਹੀਂ ਦਬਦੀਆਂ ਹੁੰਦੀਆਂ, ਨਾ ਕਿਤੇ ਦਬੀਆਂ। ਫਿਰ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਤਾਂ ਜਮੇ ਨਹੀਂ ਦਬਦੀਆਂ। ਇਸ ਗੱਲ ਦਾ ਮੈਂ ਤੁਹਾਨੂੰ ਸੌ ਪਰਸੈਂਟ ਇੱਥੇ ਦਾਅਵਾ ਕਰਦਾ ਤੁਹਾਡੇ ਚੈਨਲ ਤੇ। ਫਿਰ ਗੱਲ ਸੁਣੋ ਵੀ ਜਦੋਂ ਕੋਈ ਤੁਹਾਡਾ, ਉਹਨੂੰ ਤੁਸੀਂ ਵਿਰੋਧੀ ਸਮਝਦੇ ਹੋ, ਜਿਹੜਾ ਬੰਦਾ ਤੁਹਾਨੂੰ ਕੋਈ ਸਵਾਲ ਕਰਦਾ, ਤੁਹਾਨੂੰ ਸਵਾਲ ਕਰਨਾ ਸਾਡਾ ਪੰਜਾਬ ਦੇ ਲੋਕਾਂ ਦਾ ਇੱਕ ਫਰਜ਼ ਹੈ। ਤੁਸੀਂ ਚੁਣਿਆ ਕਿਹਨਾਂ ਨੇ? ਅਸੀਂ ਚੁਣ ਕੇ ਤੁਹਾਨੂੰ ਐਮਐਲਏ, ਮੰਤਰੀ, ਮੁੱਖ ਮੰਤਰੀ ਬਣਾਇਆ, ਤੇ ਜੇ ਅਸੀਂ ਸਵਾਲ ਕਰਦੇ ਹਾਂ ਤੇ ਤੁਸੀਂ ਸਾਡੇ ਤੇ ਪਰਚੇ ਕਰੀ ਜਾਂਦੇ ਹੋ। ਇਹ ਕਿੱਥੋਂ ਦੀ ਹਾਸੋਹੀਣੀ ਗੱਲ ਹੈ? ਇੱਥੇ ਮੈਂ ਤੁਹਾਡੀ ਗੱਲ ਨਾਲ ਹੋਰ ਇਹ ਗੱਲ ਐਡ ਕਰਨੀ ਚਾਹੁੰਦਾ, ਜਿਵੇਂ ਪੱਤਰਕਾਰ ਹੈ, ਐਵੇਂ ਇੱਕ ਬੰਦਾ ਹੋਰ ਹੈ, ਸਿਆਸੀ ਬੰਦਾ ਉਹ, ਉਹਦਾ ਨਾਮ ਹੈ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ। ਜਦੋਂ ਵਿਧਾਨ ਸਭਾ ਦੇ ਵਿੱਚ ਉਹ ਇਹਨਾਂ ਦੇ ਉੱਤੇ ਸਵਾਲ ਕਰਦਾ, ਇਹਨਾਂ ਨੂੰ ਉਸ ਗੱਲ ਦਾ ਉਹਦੇ ਕੋਲੋਂ ਜਵਾਬ ਨਹੀਂ ਆਉਂਦਾ। ਉਹਨੂੰ ਚੱਕ ਕੇ ਸਪੀਕਰ ਕਹਿੰਦਾ ਵੀ ਚੱਕ ਕੇ ਜੀ ਖਹਿਰਾ ਸਾਹਿਬ ਨੂੰ ਬਾਹਰ ਛੱਡ ਕੇ ਆਓ।
ਮੈਂ ਨੇਮ ਕਰਦਾ ਕਿਤੇ ਉਹਨਾਂ ਨੂੰ।
ਹਾਂ, ਵੀ ਇਹਨਾਂ ਨੂੰ ਬਾਹਰ ਕੱਢੋ, ਬਾਹਰ ਕੱਢਿਆ ਜਾਵੇ। ਪਰ ਆਪਣਾ ਸਪੀਕਰ ਸਾਹਿਬ, ਮੁੱਖ ਮੰਤਰੀ ਪੰਜਾਬ, ਤੇ ਤੈਨੂੰ ਉਹਨੇ ਸਵਾਲ ਕਰਨਾ ਤੇ ਉਹਦੀ ਗੱਲ ਦਾ ਜਵਾਬ ਦੇ ਦਿਓ।
ਸ਼ਰਮਾ ਜੀ, ਇੱਕ ਇੱਕ ਚੀਜ਼ ਹੋਰ ਹੈ, ਜਿਵੇਂ ਦੋ ਹਜ਼ਾਰ ਛੱਬੀ ਚੱਲ ਰਿਹਾ ਹੈ, ਅਗਲਾ ਕਹਿੰਦਾ ਵੀ ਆਪਾਂ ਨਵੇਂ ਸਾਲ 'ਚ ਕੋਈ ਪੰਗਾ ਨਹੀਂ ਲੈਣਾ, ਨਹੀਂ ਤਾਂ ਸਾਰਾ ਸਾਲ ਹੀ ਪੰਗੇ ਪੈਂਦੇ ਰਹਿਣਗੇ।
ਨਹੀਂ, ਉਹ ਪਤਾ ਕੀ ਹੈ, ਇਹ ਪੰਗਾ ਨਹੀਂਗਾ, ਪੰਗਾ ਉਹਨਾਂ ਲੋਕਾਂ
ਇਹ ਇਹ ਨਹੀਂ ਲੱਗਦਾ ਪੱਤਰਕਾਰਾਂ ਨਾਲ ਪੁੱਠਾ ਪੰਗਾ ਲੈ ਲਿਆ ਇਹ ਸਰਕਾਰ ਨੇ, ਕਿਉਂਕਿ ਸਾਲ ਦੇ ਪਹਿਲੇ ਦਿਨ ਹੀ ਇਹ ਪਤਾ ਲੱਗ ਜਾਣਾ ਤੇ ਲਾਸਟ ਦੇ ਵਿੱਚ ਦੇਖ ਸਕਦੇ ਹਾਂ ਵੀ ਕੀ ਕੀ ਨਤੀਜੇ ਹੋਣਗੇ ਇਹਨਾਂ ਦੇ।
ਨਹੀਂ, ਉਹ ਪਤਾ ਕੀ ਹੈ, ਪੱਤਰਕਾਰਾਂ ਨੇ ਤਾਂ ਸਿੱਧਾ ਤੇ ਸਪਸ਼ਟ ਕਹਿਤਾ ਵੀ ਸਾਡੇ ਦੇ ਉੱਤੇ ਹੋਇਆ ਪਰਚਾ ਜਾਇਜ਼ ਹੈ ਨਜਾਇਜ਼ ਹੈ, ਇਹ ਗੱਲ ਨਹੀਂ ਅਸੀਂ ਕਰਾਂਗੇ।
ਹਾਂ ਹੂੰ
ਅਸੀਂ ਤਾਂ ਸਿੱਧਾ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਾਨੂੰ ਗ੍ਰਿਫਤਾਰ ਕਰਕੇ ਤੁਸੀਂ ਕੋਰਟ ਦੇ ਵਿੱਚ ਲੈ ਕੇ ਜਾਓ, ਅਸੀਂ ਕੋਈ ਜ਼ਮਾਨਤ ਨਹੀਂ ਕਰਾਵਾਂਗੇ, ਜਿਵੇਂ ਸਰਦਾਰ ਮਾਲਵਿੰਦਰ ਮਾਲੀ ਨੇ ਨਹੀਂ ਕਰਵਾਈ ਸੀ। ਕੋਈ ਸਾਡੇ ਪੱਤਰਕਾਰ ਇਹ ਜ਼ਮਾਨਤ ਨਹੀਂ ਕਰਾਉਣਗੇ। ਜਿੰਨਾ ਜ਼ੋਰ ਲੱਗਦਾ ਤੁਸੀਂ ਲਾ ਲਓ। ਉਹਨਾਂ ਦਾ ਸਿੱਧਾ ਕਹਿਤਾ ਵੀ ਸਾਡੇ ਜਿਹੜੀਆਂ ਲੋਕੇਸ਼ਨਾਂ ਚੈੱਕ ਕਰ ਲਓ, ਸਾਡੇ ਮੋਬਾਈਲ ਖੁੱਲ੍ਹੇ ਆ, ਜਦੋਂ ਤੁਸੀਂ ਜੀ ਕਰਦਾ ਗ੍ਰਿਫਤਾਰ ਕਰ ਲਓ। ਤੇ ਚਾਰ ਤਰੀਕ ਨੂੰ ਸਾਡਾ ਪੱਤਰਕਾਰਾ ਭਾਈਚਾਰਾ ਸਤਾਰਾਂ ਸੈਕਟਰ ਚੰਡੀਗੜ੍ਹ ਦੇ ਵਿੱਚ ਆਪਦਾ ਪੱਖ ਰੱਖਣ ਵਾਸਤੇ ਜਾ ਰਿਹਾ, ਲੋਕਾਂ ਨੂੰ ਦੱਸਣ ਵਾਸਤੇ ਜਾ ਰਿਹਾ ਵੀ ਸਾਡੇ ਨਾਲ ਆਹ ਗਲਤ ਹੋਇਆ।
ਹੂੰ
ਆਪਦਾ ਪੱਖ ਰੱਖਣਾ ਸਭ ਬੰਦਿਆਂ ਦਾ ਫਰਜ਼ ਹੁੰਦਾ, ਤੇ ਉਦੋਂ ਉਹਨਾਂ ਨੂੰ ਗ੍ਰਿਫਤਾਰ ਕਰ ਲੈਣ, ਉਹ ਕਰਕੇ ਦੇਖ ਲੈਣ ਗ੍ਰਿਫਤਾਰ। ਤੇ ਮਗਰ ਉਹਨਾਂ ਦੇ ਜਿਹੜੀਆਂ ਲੋਕ ਪੱਖੀ ਜਥੇਬੰਦੀਆਂ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਿਸਾਨ ਹੈ, ਤੇ ਚਾਹੇ ਕੋਈ ਮੰਨ ਕੇ ਚਲੋ ਮੁਲਾਜ਼ਮ ਹੈ, ਤੇ ਚਾਹੇ ਲੋਕ ਹਿਤੈਸ਼ੀ ਲੋਕ ਆ, ਪੰਜਾਬ ਹਿਤੈਸ਼ੀ ਲੋਕ ਹੈ, ਉਹ ਉਹਨਾਂ ਦੇ ਮਗਰ ਜਾਣਗੇ। ਤੇ ਤੁਸੀਂ ਵੇਖ ਲਿਓ ਕੀ ਭਾਅ ਵਿਕਦੀਆਂ।
ਹੂੰ
ਅੱਗੇ ਤੁਸੀਂ ਕੀ ਖੱਟਿਆ, ਅੱਗੇ ਤੁਸੀਂ ਤੁਹਾਡੇ ਉੱਤੇ ਐਲੀਗੇਸ਼ਨ ਲੱਗਦਾ ਹੈ ਵੀ ਜਿਹੜੇ ਸਾਡੇ ਕਿਸਾਨਾਂ ਦੀਆਂ ਟਰਾਲੀ ਚੋਰੀਆਂ ਕੀਤੀਆਂ, ਸਿਲੰਡਰ ਚੋਰੀਆਂ ਕੀਤੀਆਂ। ਮੈਂ ਤਾਂ ਇੱਥੋਂ ਤੱਕ ਵੀ ਪੱਤਰਕਾਰਾਂ ਨੂੰ ਕਹਿਤਾ ਸੀ ਵੀ ਇਹਨਾਂ ਨੇ ਮਾਂ ਦੇ ਪੁੱਤਾਂ ਨੇ ਚਾਹ ਪੱਤੀ ਵਾਲੇ ਪੈਕਟ ਵੀ ਨਹੀਂ ਛੱਡੇ। ਇਹੋ ਜਿਹੀ ਸਰਕਾਰ ਆਈ ਹੈ, ਪਹਿਲੀ ਸਰਕਾਰ ਹੈ। ਤੇ ਹੁਣ ਇੱਕ ਇਹਨਾਂ ਦੇ ਐਮਐਲਏ ਦੇ ਉੱਤੇ ਚਲੋ ਟਰੈਕਟਰ ਚੋਰੀ ਕਰ ਲਏ, ਉਹ ਵੀ ਬਹੁਤ ਵੱਡੀ ਗੱਲ ਸੀ, ਟਰਾਲੀਆਂ ਚੋਰੀ ਕਰ ਲਈਆਂ। ਇੱਕ ਹੁਣ ਇਹਨਾਂ ਦਾ ਪੱਤਰਕਾਰ ਦੇ ਉੱਤੇ ਇੱਕ ਐਲੀਗੇਸ਼ਨ ਲੱਗ ਗਿਆ ਵੀ ਉਹ ਪਾਥੀਆਂ ਵੀ ਚੋਰੀ ਕਰਦੇ ਆ। ਪਾਥੀਆਂ ਚੋਰੀ ਕਿਉਂ ਕੀਤੀਆਂ? ਮੈਨੂੰ ਤਾਂ ਇਹ ਲੱਗਦਾ ਵੀ ਇਹਨਾਂ ਨੇ ਪਾਥੀਆਂ ਚੋਰੀ ਤਾਂ ਕੀਤੀਆਂ, ਗਾਂਹ ਲੋਹੜੀ ਆਉਂਦੀ ਹੈ। ਵੀ ਊਂ ਤਾਂ ਮੇਰੇ ਹਿਸਾਬ ਨਾਲ ਨੰਗ ਭੁੱਖ ਨਾਲ ਘੁਲਣ ਵਾਲੇ ਇਹਨਾਂ ਦੇ ਕੁਛ ਐਮਐਲਏ ਹੈ, ਤੇ ਹੋ ਸਕਦਾ ਇਹ ਦਸ ਦਸ ਰੁਪਏ ਦੀ ਪਾਥੀ ਜਾਂ ਵੀਹ ਰੁਪਏ ਦੀ ਪਾਥੀ ਇਹ ਲੋਹੜੀ ਦੇ ਲੋਕਾਂ ਨੂੰ ਵੇਚਣ। ਇਹ ਲੋਕਾਂ ਨੂੰ ਪਤਾ ਨਹੀਂ ਵੱਖਰੇ ਵੱਖਰੀ ਤੋਹਫੇ ਦਿੰਦੇ ਆ। ਉਹਨੇ ਕਿਹਾ ਨਹੀਂ, ਉਹਨੇ ਸੋਨਾਲੀਕਾ ਟਰੈਕਟਰ ਦਿਖਾਇਆ ਕਿ ਨਹੀਂ ਦਿਖਾਇਆ? ਆਪਾਂ ਝੂਠ ਨਹੀਂ ਬੋਲ ਰਹੇ। ਪਰ ਇਹਨਾਂ ਨੇ ਤਾਂ ਦੇਖੋ ਤੁਸੀਂ ਵੀ ਹਾਸੋਹੀਣੀਆਂ ਗੱਲਾਂ ਅੱਜ ਤੱਕ ਜਿੰਨੀਆਂ ਕੀਤੀਆਂ। ਪਹਿਲਾਂ ਕਿਸੇ ਨੇ ਏਸੀ ਲਾਹ ਲਏ, ਕਿਸੇ ਨੇ ਕਿਸੇ ਦੀ ਕੋਠੀ ਨੱਪ ਲਈ। ਚਲੋ ਉਹ ਵੀ ਬਹੁਤ ਵੱਡੀਆਂ ਗੱਲਾਂ ਸੀ ਵੀ ਕੋਠੀ ਨੱਪ ਲਓ, ਇੱਕ ਐਮਐਲਏ ਦੇ ਅਧਿਕਾਰ ਖੇਤਰ ਚ ਆਉਂਦੀ ਹੈ ਗੱਲ ਉਹ ਵੀ ਐਮਐਲਏ ਦਾ ਕੱਦ ਵੱਡਾ। ਹੁਣ ਤੁਸੀਂ ਦੇਖੋ ਵੀ ਸਾਡੇ ਸਿਲੰਡਰ ਵੀ ਗਏ, ਸਾਡੀਆਂ ਟਰਾਲੀਆਂ ਵੀ ਗਈਆਂ। ਟਰਾਲੀਆਂ ਲਿਜਾ ਕੇ ਇਹਨਾਂ ਨੇ ਕਬਾੜੀਆਂ ਨੂੰ ਨਹੀਂ ਵੇਚੀਆਂ, ਵੇਖੋ ਕਿੱਡੇ ਚੰਗੇ ਲੋਕ ਆ, ਇਹਨਾਂ ਨੇ ਜਾ ਕੇ ਧਰਤੀ ਦੇ ਵਿੱਚ ਨੱਪ ਦਿੱਤੀਆਂ। ਧਰਤੀ ਦੇ ਵਿੱਚ ਨੱਪ ਕੇ ਕੀ ਸਾਬਤ ਕਰਨਾ ਚਾਹੁੰਦੇ ਆ ਵੀ ਇਹ ਨਾ ਹੁਣ ਟਰਾਲੀਆਂ ਉੱਗਰਨਗੀਆਂ, ਜੋ ਟਰਾਲੀਆਂ ਉੱਗਰਨਗੀਆਂ ਤੇ ਤਾਂ ਦਰਖਤ ਵੱਡਾ ਬਣੂਗਾ ਬੋਹੜ, ਤੇ ਉਹਦੇ ਉੱਤੇ ਟਰਾਲੀਆਂ ਲੱਗਣਗੀਆਂ, ਤੇ ਵੀ ਅਸੀਂ ਤੁਹਾਨੂੰ ਕਈ ਗੁਣੀਆਂ ਟਰਾਲੀਆਂ ਕਰਕੇ ਦੇ ਦਾਂਗੇ। ਅਜੇ ਉਦੋਂ ਮੁੜ ਕੇ ਫਿਰ ਕੀ ਹੋਇਆ, ਟਰਾਲੀਆਂ ਵੀ ਚਲੋ ਮੰਨ ਲਿਆ ਵੀ ਯਾਰ ਟਰਾਲੀਆਂ ਵੀ ਚਲੋ ਵਧੀਆ ਗੱਲ ਹੈ ਵੀ ਇਹਨਾਂ ਦੇ ਕੱਦ ਦੇ ਹਿਸਾਬ ਨਾਲ ਠੀਕ ਹੈ, ਪਰ ਜਦੋਂ ਪਾਥੀਆਂ ਚੋਰੀ ਕੀਤੀਆਂ, ਹੁਣ ਦੇਖੋ ਤੁਸੀਂ ਜਾਂ ਤਾਂ ਪਾਥੀਆਂ ਚੋਰੀ ਤਾਂ ਕਰ ਰਹੇ ਆ ਵੀ ਲੋਹੜੀ ਆ ਗਈ, ਤੇ ਜਾਂ ਪਾਥੀਆਂ ਚੋਰੀ ਇਹ ਤਾਂ ਕਰ ਰਹੇ ਆ ਵੀ ਕਿਤੇ ਲੋਕ ਪਿੰਡਾਂ ਦੇ ਵਿੱਚ ਗਿਆ ਤੇ ਸਾਡੇ ਪਾਥੀਆਂ ਨਾ ਮਾਰਨ, ਹੁਣ ਵੀ ਸਾਰੀਆਂ ਪਾਥੀਆਂ ਹੀ ਚੋਰੀ ਕਰ ਲਓ। ਗਾਂਹ ਨੂੰ ਇਹਨਾਂ ਲੋਕਾਂ ਕੋਲੋਂ ਆਹ ਵੀ ਹਥਿਆਰ ਖੋਹ ਲਓ। ਜਿਹੜੇ ਕਹਿੰਦੇ ਨੇ ਲੋਕ ਹੁਣ ਆਮ ਹੀ ਪਿੰਡਾਂ ਦੇ ਵਿੱਚ ਗੱਲ ਚੱਲਦੀ ਹੈ ਵੀ ਜਦੋਂ ਤੁਸੀਂ ਵੋਟਾਂ ਮੰਗਣ ਆਏ ਅਸੀਂ ਇਹਨਾਂ ਦੇ ਪਾਥੀਆਂ ਮਾਰਾਂਗੇ। ਉਹ ਹੋ ਸਕਦਾ ਇਹਨਾਂ ਦਾ ਦਿਮਾਗ ਬਹੁਤ ਸ਼ਾਤਰ ਹੈ, ਹੋ ਸਕਦਾ ਪਹਿਲਾਂ ਹੀ ਅਗਲਾ ਕਹਿੰਦਾ ਕੰਟਰੋਲ ਕਰ ਲਓ, ਪਾਥੀਆਂ ਚੋਰੀ ਕਰੋ। ਦੇਖੋ ਤੁਸੀਂ ਕਿੱਡੀਆਂ ਹਾਸੋਹੀਣੀਆਂ ਗੱਲਾਂ ਯਾਰ। ਮੈਂ ਇੱਥੇ ਚੈਨਲ ਤੇ ਏਡੀਆਂ ਨਿੱਕੀਆਂ ਗੱਲਾਂ ਕਰਕੇ ਆਪਦਾ ਕੱਦ ਛੋਟਾ ਨਹੀਂ ਕਰਨਾ ਚਾਹੁੰਦਾ ਸੀ, ਪਰ ਕਰਨਾ ਪਿਆ ਕਿਉਂਕਿ ਆਪਾਂ ਕੋਈ ਝੂਠ ਨਹੀਂ ਬੋਲ ਰਹੇ। ਪਰ ਕਾਰਨ ਕੀ ਹੈ? ਪੱਤਰਕਾਰਾਂ ਤੇ ਹੋਇਆ ਪਰਚਾ, ਸਰਦਾਰ ਸੁਖਪਾਲ ਸਿੰਘ ਖਹਿਰੇ ਦਾ ਯਾਨੀ ਕਿ ਮੂੰਹ ਬੰਦ ਕਰਨ ਦੀ ਕੋਸ਼ਿਸ਼, ਇਹ ਇਹਨਾਂ ਲੋਕਾਂ ਨੂੰ ਬਹੁਤ ਭਾਰੀ ਪਊਗੀ। ਨਾ ਤਾਂ ਸੁਖਪਾਲ ਸਿੰਘ ਖਹਿਰਾ ਇਹਨਾਂ ਤੋਂ ਦਬੇ ਤੇ ਨਾ ਆਹ ਪੱਤਰਕਾਰ ਦਬਣ। ਇਹਨਾਂ ਨੂੰ ਇੱਕ ਪਤਾ ਨਹੀਂ ਕਿਹਨੇ ਵਹਿਮ ਪਾਤਾ ਵੀ ਤੁਸੀਂ ਦਬਾ ਲਓ, ਦਬਾ ਦਬਿਆ ਤਾਂ ਕੁਝ ਵੀ ਨਹੀਂ ਅੱਜ ਤੱਕ। ਜੇ ਤੁਸੀਂ ਦਬਾਉਣਾ ਹੈ, ਜੇ ਆਪਾਂ ਸਪਰਿੰਗ ਨੂੰ ਵੀ ਦਬਾਉਣਾ ਚਾਹੁੰਦੇ ਆ ਤੇ ਉਹ ਵੀ ਤਾਂ ਤੁਹਾਡੇ ਸਿਰ ਤੋਂ ਉੱਚਾ ਹੋ ਕੇ ਨਿਕਲਦਾ। ਮੈਂ ਕਹਿੰਦਾ ਭਗਵੰਤ ਸਿੰਘ ਮਾਨ, ਤੇਰੇ ਕੋਲੇ ਛੇ ਮਹੀਨੇ ਰਹਿ ਗਏ, ਕੋਈ ਚੰਗਾ ਕੰਮ ਕਰ ਜਾ। ਮੈਂ ਤੁਹਾਡੇ ਚੈਨਲ ਤੇ ਹੋ ਸਕਦਾ ਪਹਿਲਾਂ ਵੀ ਕਿਹਾ ਹੋਵੇ ਵੀ ਜਾਂਦਾ ਜਾਂਦਾ ਕੋਈ ਧਰਮਸ਼ਾਲਾ ਬਣਾ ਜਾ ਤੈਨੂੰ ਲੋਕ ਯਾਦ ਕਰਨ।
ਜੀ,
ਜੇ ਤੇਰੇ ਕੋਲੇ ਧਰਮਸ਼ਾਲਾ ਜੋਗੇ ਵੀ ਪੈਸੇ ਹੈ ਨਹੀਂ, ਸਰਕਾਰ ਆ ਜਿਹੜੀ ਤੇਰੀ ਐਡੀ ਨਹੀਂ ਉਹ ਯਾਨੀ ਕਿ ਉਹਦੇ ਕੋਲੇ ਇੰਨਾ ਸਿਸਟਮ ਨਹੀਂ ਹੈ, ਤੇ ਤੁਸੀਂ ਜਾਂਦੇ ਜਾਂਦੇ ਕਿਸੇ ਸੂਏ ਨਹਿਰ ਨਲਕੇ, ਸੂਏ ਤੇ ਜਾਂ ਨਹਿਰ ਦੇ ਉੱਤੇ ਕੋਈ ਨਲਕਾ ਹੀ ਲਵਾ ਜਾਓ ਜਿਹਦੇ ਤੇ ਲੋਕ ਤੁਰੇ ਜਾਂਦੇ ਪਾਣੀ ਪੀ ਲੈਣ ਵੀ ਆਹ ਯਾਰ ਨਲਕਾ ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਨ ਨੇ ਲਵਾਇਆ ਸੀ, ਮੁੱਖ ਮੰਤਰੀ ਪੰਜਾਬ ਨੇ। ਤੇ ਜੇ ਕਿਤੇ ਤੂੰ ਜਾਂਦਾ ਜਾਂਦਾ ਆਪਦੇ ਨਾਂ ਤੇ ਸੰਗਰੂਰ ਦੇ ਵਿੱਚ ਕੋਈ ਧਰਮਸ਼ਾਲਾ ਬਣਾ ਜੇ, ਮੈਂ ਕਹਿੰਦਾ ਲੋਕ ਤੈਨੂੰ ਇਸ ਗੱਲ ਦੇ ਉੱਤੇ ਹੀ ਯਾਦ ਕਰਿਆ ਕਰਨਗੇ ਵੀ ਜਾਂਦਾ ਜਾਂਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਸਰਦਾਰ ਮਹਿੰਦਰ ਸਿੰਘ ਦਾ ਮੁੰਡਾ ਮਾਸਟਰ ਦਾ ਆ ਜਾਂਦਾ ਜਾਂਦਾ ਇੱਕ ਧਰਮਸ਼ਾਲਾ ਬਣਾ ਕੇ ਦੇ ਗਿਆ ਸੀ ਤੇ ਲੋਕ ਉੱਥੇ ਬਹਿ ਕੇ ਤੈਨੂੰ ਯਾਦ ਕਰ ਲਿਆ ਕਰਨਗੇ। ਤੇ ਇੰਨੀਆਂ ਕੁ ਹਾਜ਼ਰੀਆਂ ਲਾਉਂਦਾ ਕਾਲਾ ਸ਼ਰਮਾ ਫਿਰ ਤੁਹਾਨੂੰ ਕਹਿੰਦਾ ਵੀ ਸੁਧਰ ਜੋ, ਹੱਥਾਂ ਦੇ ਵਿੱਚੋਂ ਰੇਤ ਨਿਕਲ ਚੁੱਕੀ ਹੈ, ਚਾਰ ਸਾਲ ਗੁਜ਼ਰ ਚੁੱਕੇ ਆ ਤੇ ਛੇ ਮਹੀਨੇ ਰਹਿ ਗਏ। ਛੇ ਮਹੀਨਿਆਂ ਬਾਅਦ ਪਤਾ ਨਹੀਂ ਕਿਹਨੇ ਆਉਣਾ। ਜਿਹੜੀ ਕੁਰਸੀ ਦੇ ਉੱਤੇ ਤੂੰ ਬੈਠਾ ਮਾਣ ਕਰ ਰਿਹਾ ਨਾ, ਇਹ ਕੁਰਸੀ ਨੂੰ ਸਲਾਮ ਹੈ। ਕੁਰਸੀ ਦੀ ਦੁਰਵਰਤੋਂ ਹੋ ਰਹੀ ਹੈ, ਪਰ ਕੁਰਸੀ ਦੀ ਇੰਨੀ ਦੁਰਵਰਤੋਂ ਨਾ ਕਰੋ, ਕਿਉਂਕਿ ਕੱਲ੍ਹ ਨੂੰ ਅਸੀਂ ਫਿਰ ਲੋਕਾਂ ਦੇ ਵਿੱਚ ਜਾਣਾ। ਜਦੋਂ ਲੋਕਾਂ ਦੇ ਵਿੱਚ ਜਾਣਾ, ਇਹੀ ਮਨਟੂ ਕਹਿੰਦਾ ਗੁਰੂ ਸਰਗਿਆ ਵੀ ਸਾਨੂੰ ਫੋਨ ਕਰ ਕਰਕੇ ਸੱਦ ਦਿੰਦੇ ਸੀ, ਤੇ ਉਵੇਂ ਉਸੇ ਭਾਸ਼ਾ ਦੇ ਵਿੱਚ ਉਹ ਬੋਲਿਆ ਵੀ ਹੈ। ਮੈਂ ਤਾਂ ਚਲੋ ਮੈਨੂੰ ਤਾਂ ਬੋਲਣਾ ਨਹੀਂ ਆਉਂਦਾ, ਵੀ ਇਹ ਸਾਨੂੰ ਸਾਦੇ ਹੁੰਦੇ ਸੀ ਵੀ ਯਾਰ ਸਾਡੀ ਕਵਰਿੰਗ ਹੀ ਕਰ ਲਓ, ਕਿਉਂਕਿ ਵਿਰੋਧੀ ਧਿਰ ਹੁੰਦੀ ਹੈ ਨਾ ਜਿਹੜੀ, ਵਿਰੋਧੀ ਧਿਰ ਤੇ ਪੱਤਰਕਾਰ ਦੇ ਵਿੱਚ ਮੈਨੂੰ ਕੋਈ ਫਰਕ ਨਹੀਂ ਲੱਗਦਾ, ਕਿਉਂਕਿ ਪੱਤਰਕਾਰ ਵਿਰੋਧੀ ਧਿਰ ਦੀ ਗੱਲ ਕਰਦਾ, ਕਿਉਂਕਿ ਲੋਕ ਪੱਖੀ ਗੱਲ ਕਰਨੀ ਹੈ। ਤੇ ਤੁਸੀਂ ਇਹ ਉਹਨੂੰ ਵਿਰੋਧੀ ਧਿਰ ਸਮਝਣ ਲੱਗ ਗਿਆ ਪੱਤਰਕਾਰਾਂ ਨੂੰ। ਵਿਰੋਧੀ ਨਹੀਂ ਉਹ ਤੁਹਾਡੇ ਤੁਹਾਡੇ ਦੋਸਤ ਆ ਉਹ। ਪੱਤਰਕਾਰ ਕੋਈ ਵੀ ਹੁੰਦਾ, ਬੁੱਧੀਜੀਵੀ ਕੋਈ ਵੀ ਹੁੰਦਾ, ਜਿਵੇਂ ਮਾਲੀ ਜੀ ਹੈ ਜਾਂ ਪਿਆਰੇ ਲਾਲ ਗਰਗ ਜੀ ਹੈ। ਜੇ ਮੈਂ ਕਹਿੰਦਾ ਤੁਸੀਂ ਆਉਣ ਵਾਲੀ ਸਰਕਾਰ ਦੇ ਮੁੱਖ ਮੰਤਰੀ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜੇ ਕਿਤੇ ਪਿਆਰੇ ਲਾਲ ਗਰਗ ਵਰਗਿਆਂ ਤੇ ਮਾਲੀ ਵਰਗੇ ਤੇ ਹੋਰ ਬੁੱਧੀਜੀਵੀ ਲੋਕਾਂ ਨੂੰ ਨਾਲ ਲੈ ਕੇ ਚੱਲੋ ਨਾ, ਕਦੇ ਵੀ ਪੰਜਾਬ ਦਾ ਨੁਕਸਾਨ ਨਹੀਂ ਹੋਊਗਾ, ਪੰਜਾਬ ਦਾ ਭਲਾ ਹੋਊਗਾ ਤੇ ਤੁਸੀਂ ਵਧੀਆ ਮੁੱਖ ਮੰਤਰੀ ਸਾਬਤ ਹੋਵੋਗੇ। ਤੇ ਜੇ ਤੁਸੀਂ ਉਹਨਾਂ ਨੂੰ ਇਹ ਇਹ ਜਿਹੜੇ ਮਾਲੀ ਵਰਗੇ ਤੇ ਪਿਆਰੇ ਲਾਲ ਗਰਗ ਵਰਗੇ, ਇਤਿਹਾਸ ਆ ਸਾਡਾ, ਇਹਨਾਂ ਨੂੰ ਅਸੀਂ ਬਜ਼ੁਰਗ ਵੀ ਨਹੀਂ ਕਹਿ ਸਕਦੇ, ਬੁੱਢੇ ਵੀ ਨਹੀਂ ਕਹਿ ਸਕਦੇ, ਇਹਨੂੰ ਇਤਿਹਾਸ ਜੇ ਕਹੀਏ, ਇਹ ਪੁਰਾਣਾ ਇਤਿਹਾਸ ਪਿਆ ਸਾਡੇ ਕੋਲੇ। ਤੇ ਜੇ ਪੁਰਾਣਾ ਇਤਿਹਾਸ ਸਾਡੇ ਤੋਂ ਗਵਾਚ ਗਿਆ ਕਿਸੇ ਟਾਈਮ, ਇਸ ਇਸ ਧਰਤੀ ਦੇ ਉੱਤੇ ਨਾ ਹੋਏ ਪਿਆਰੇ ਲਾਲ ਗਰਗ ਵਰਗੇ, ਤੇ ਸਾਨੂੰ ਬਹੁਤ ਵੱਡੇ ਘਾਟੇ ਪੈਣਗੇ। ਇਹਨਾਂ ਦੇ ਉੱਤੋਂ ਕੁਝ ਸਿੱਖ ਲਓ ਜੇ ਵਿਰੋਧੀ ਧਿਰ ਅੱਜ ਮੁੱਖ ਮੰਤਰੀ ਕੌਣ ਹੈ?
ਜੀ।
ਬੇਅੰਤ ਆਪਣਾ ਭਗਵੰਤ ਸਿੰਘ ਜੀ ਮਾਨ। ਪਿੱਛੇ ਕੌਣ ਸੀ? ਚੰਨੀ। ਉਦੋਂ ਪਿੱਛੇ ਸੀਗਾ ਕੈਪਟਨ ਅਮਰਿੰਦਰ ਸਿੰਘ, ਉਦੋਂ ਪਿੱਛੇ ਸੀਗਾ ਜਿਹਨੂੰ ਬਾਬਾ ਬੋਹੜ ਕਹਿੰਦੇ ਆ, ਪ੍ਰਕਾਸ਼ ਸਿੰਘ ਜੀ ਬਾਦਲ।
ਹੂੰ ਬਾਦਲ ਸਾਹਿਬ,
ਉਹਨੇ ਕੀ ਕੀਤਾ? ਲੱਖ ਉਹਨੇ ਚੰਗਾ ਕਰਿਆ ਹੋਊਗਾ, ਲੱਖ ਉਹਨੇ ਮਾੜਾ ਕਰਿਆ ਹੋਊਗਾ, ਕਰਦਿਆਂ ਕਰਦਿਆਂ ਕਈ ਵਾਰੀ ਚੰਗੇ ਮਾੜੇ ਕੰਮ ਹੋ ਜਾਂਦੇ ਆ। ਪਰ ਉਹਨੇ ਵਿਰੋਧੀ ਧਿਰ ਦੇ ਜਦੋਂ ਕੋਈ ਜਾ ਕੇ ਸਵਾਲ ਕਰਦਾ ਸੀ ਵਿਧਾਨ ਸਭਾ, ਉਹਨੇ ਵਿਧਾਨ ਸਭਾ ਨੂੰ ਇੱਕ ਮੰਦਰ ਦੇ ਰੂਪ ਦੇ ਵਿੱਚ ਵੇਖਿਆ ਜਾਂਦਾ। ਉੱਥੇ ਉਹ ਬੰਦਾ ਕਿਸੇ ਨੂੰ ਵੀ ਗਲਤ ਸ਼ਬਦ ਨਹੀਂ ਵਰਤਿਆ। ਉਹਨੇ ਲੱਖ ਨਹੀਂ ਕਰਿਆ ਹੋਣਾ ਕੰਮ ਕਿਸੇ ਦਾ, ਵਿਰੋਧੀਆਂ ਦੇ ਕੰਮ ਨਹੀਂ ਕੀਤੇ ਹੋਣੇ ਉਹਨੇ, ਪਰ ਉਹਨੇ ਜਦੋਂ ਕਿਸੇ ਨੂੰ ਅਫਸਰ ਨੂੰ ਫੋਨ ਕਰਦਾ ਸੀ ਤੇ ਕਾਕਾ ਜੀ ਕਹਿ ਕੇ ਸੰਬੋਧਨ ਕਰਦਾ ਸੀ। ਤੇ ਜਦੋਂ ਕਿਤੇ ਕੋਈ ਵਿਰੋਧੀ ਕਾਂਗਰਸੀ ਉੱਠ ਕੇ ਕਹਿੰਦਾ ਸੀ ਵੀ ਬਾਦਲ ਸਾਹਿਬ, ਉਹ ਕਹਿੰਦਾ ਇੰਨੇ ਕਾਕਾ ਤੁਸੀਂ ਤਾਂ ਬਦਲ ਬਦਲ ਜਾਂਦੇ ਹੁੰਦੇ ਹੋ, ਤੁਹਾਡੇ ਬਾਪੂ ਜੀ ਮੇਰੀ ਪਾਰਟੀ 'ਚ ਰਹੇ ਆ, ਮੇਰੇ ਨਾਲ ਕੰਮ ਕਰਦੇ ਰਹੇ ਆ। ਉਹ ਇਸ ਤਰ੍ਹਾਂ ਬੰਦੇ ਨੂੰ ਜਾਣੀ ਕਿ ਸਿਖਾਉਂਦਾ ਸੀ ਕੰਮ ਵੀ ਕਾਕਾ ਤੁਸੀਂ ਤਾਂ ਬਦਲ ਬਦਲ ਜਾਂਦੇ ਹੁੰਦੇ ਹੋ ਤੇ ਤੁਸੀਂ ਐਂ ਨਾ ਕਰਿਆ ਕਰੋ, ਤੁਸੀਂ ਮੇਰੇ ਘਰੇ ਆਇਆ ਕਰੋ, ਮੈਂ ਤੁਹਾਨੂੰ ਆਇਆਂ ਨੂੰ ਚਾਹ ਦਾ ਕੱਪ ਵੀ ਪਿਆਉਂਗਾ ਤੇ ਤੁਹਾਡੇ ਕੰਮ ਵੀ ਕਰੂੰਗਾ, ਤੇ ਮੈਂ ਕਿਹੜਾ ਪੁੱਤ ਕਿਸੇ ਨੂੰ ਜਵਾਬ ਦੇਣਾ, ਤੁਸੀਂ ਤਾਂ ਹਾਈ ਕਮਾਂਡ ਨੂੰ ਜਵਾਬ ਦੇਣਾ, ਤੁਹਾਨੂੰ ਤਾਂ ਕਿਸੇ ਗੱਲ ਦਾ ਡਰ ਹੋਊ, ਮੇਰੇ ਕੋਲ ਤਾਂ ਜਿਹੜਾ ਮਰਜ਼ੀ ਆ ਜੇ। ਤੇ ਉਹ ਬੰਦੇ ਨੇ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਮੁੱਖ ਮੰਤਰੀ ਇੱਕ ਬਾਪੂ ਦੇ ਰੂਪ ਦੇ ਵਿੱਚ ਵੇਖਿਆ ਜਾਂਦਾ ਉਹਨੇ ਏਰੀਏ ਦੇ ਵਿੱਚ, ਹੋ ਸਕਦਾ ਉਮਰ ਦੇ ਵਿੱਚ ਉਹ ਐਮਐਲਏ ਕੋਈ ਵੱਡਾ ਵੀ ਹੋ ਸਕਦਾ, ਛੋਟਾ ਵੀ, ਪਰ ਉਹਨੂੰ ਜੇ ਦੇਖੀਏ ਤਾਂ ਉਹ ਉਸ ਘਰ ਦਾ ਮੁਖੀ ਹੁੰਦਾ। ਜੇ ਉਸ ਘਰ ਦਾ ਮੁਖੀ ਵਿਧਾਨ ਸਭਾ ਦੇ ਵਿੱਚ ਗਾਲੀ ਗਲੋਚ ਕਰਦਾ ਹੈ, ਕਿਸੇ ਨੂੰ ਮੰਦਾ ਚੰਗਾ ਬੋਲਦਾ, ਕਿਸੇ ਨੂੰ ਤੂੰ ਕਹਿ ਕੇ ਗੱਲ ਕਰਦਾ ਵੀ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰੋ। ਉੱਥੇ ਅੱਖ 'ਚ ਅੱਖ ਪਾ ਕੇ ਕਿਹੜਾ ਤੁਹਾਡਾ ਇੱਕ ਦੂਜੇ ਦਾ ਸੁਰਮਾ ਵੇਖਣਾ ਵੀ ਤੁਸੀਂ ਸੁਰਮਾ ਪਾ ਕੇ ਆਏ ਹੋ ਕਿ ਨਹੀਂ? ਪਰ ਇਹ ਕਿਹੋ ਜਿਹੀਆਂ ਗੱਲਾਂ ਮੁੱਖ ਮੰਤਰੀ ਪੰਜਾਬ ਤੇਰੇ ਮੂੰਹੋਂ ਨਹੀਂ ਸੁਣੀਆਂ। ਤੇਰਾ ਬੇਸ਼ੱਕ ਤੇਰੀ ਉਮਰ ਛੋਟੀ ਹੈ ਦੂਜੇ ਐਮਐਲਏ ਨਾਲੋਂ, ਪਰ ਤੇਰਾ ਕੱਦ ਵੱਡਾ, ਤੂੰ ਕੱਦ ਦੇ ਹਿਸਾਬ ਨਾਲ ਗੱਲ ਕਰ। ਜੇ ਤੂੰ ਕੱਦ ਦੇ ਹਿਸਾਬ ਨਾਲ ਗੱਲ ਕਰੇਂਗਾ, ਲੋਕ ਤੈਨੂੰ ਚੰਗਾ ਕਹਿਣਗੇ। ਜਿਵੇਂ ਅੱਜ ਮਹਿਰੂਮ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਚੱਲਦੀ ਹੈ, ਉਹਦੀਆਂ ਕਟਿੰਗਾਂ ਲੋਕ ਪਾਉਂਦੇ ਆ। ਇੱਕ ਪਾਸੇ ਤੂੰ ਬੋਲ ਰਿਹਾ ਹੁੰਦਾ, ਇੱਕ ਪਾਸੇ ਉਹਨੂੰ ਬੋਲਿਆ ਵਿਖਾਇਆ ਜਾਂਦਾ ਵੀ ਆਹ ਵੇਖੋ, ਆਹ ਵੀ ਮੁੱਖ ਮੰਤਰੀ ਸੀ ਯਾਰ, ਜਿਹੜੇ ਨੇ ਅੱਜ ਤੱਕ ਤੂੰ ਸ਼ਬਦ ਹੀ ਨਹੀਂ ਵਰਤਿਆ। ਮੈਂ ਉਹਦਾ ਕੋਈ ਵਕੀਲ ਨਹੀਂ, ਸਾਡੀ ਵਿਰੋਧੀ ਪਾਰਟੀ ਦਾ, ਪਰ ਨਹੀਂ ਸਾਡੀ ਵਿਰੋਧੀ ਪਾਰਟੀ ਦਾ ਵੀ ਨਹੀਂ ਉਹ। ਕਾਰਨ ਕੀ ਹੈ ਵੀ ਉਹਨੇ ਪਹਿਲੇ ਇਲੈਕਸ਼ਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਾਂਗਰਸ ਪਾਰਟੀ ਤੋਂ ਲੜਿਆ ਸੀ, ਸਾਡਾ ਵਿਰੋਧੀ ਵੀ ਨਹੀਂ ਸੀ, ਕਿਉਂਕਿ ਉਹਦੀ ਜਿਹੜੀ ਸ਼ੁਰੂਆਤ ਹੋਈ ਸੀ ਉਹ ਕਾਂਗਰਸ ਪਾਰਟੀ ਤੋਂ ਹੋਈ ਸੀ। ਅਸੀਂ ਉਹਨੂੰ ਵਿਰੋਧੀ ਵੀ ਨਹੀਂ ਕਹਾਂਗੇ, ਉਹ ਸਾਡਾ ਯਾਨੀ ਕਿ ਜੇ ਟਕਸਾਲੀਆਂ ਦੇ ਵਿੱਚ ਦੇਖਿਆ ਜਾਵੇ ਤਾਂ ਕਾਂਗਰਸ ਪਾਰਟੀ ਤੋਂ ਉਹਨੇ ਇਲੈਕਸ਼ਨ ਲੜਿਆ ਸੀ, ਬਹੁਤ ਵਧੀਆ ਬੰਦਾ ਸੀ। ਇੰਨੀਆਂ ਹਾਇਰਿੰਗ ਲਾਉਂਦਾ ਕਾਲਾ ਸ਼ਰਮਾ, ਖਿਮਾ ਦਾ ਜਾਚਕ।
ਜੀ, ਸ਼ੁਕਰੀਆ। ਤਾਂ ਦੋਸਤੋ, ਤੁਸੀਂ ਇਸ ਗੱਲਬਾਤ ਨੂੰ ਜਾਂ ਪੱਤਰਕਾਰਾਂ ਉੱਪਰ ਹੋਏ ਇਸ ਪਰਚੇ ਨੂੰ ਕਿਵੇਂ ਦੇਖਦੇ ਹੋ? ਜੁੜੇ ਰਹੋ ਸਫ਼ਰ ਦੇ ਨਾਲ, ਫਿਰ ਮਿਲਾਂਗਾ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ, ਸਤਿ ਸ਼੍ਰੀ ਅਕਾਲ।